ਕੁਝ ਦਿਹਾੜੇ ਪਹਿਲਾਂ ਦਾਸ ਨੇ YouTube ਤੇ ਇੱਕ ਵੀਰ ਦੀ ਵੀਡੀਓ ਵੇਖੀ, ਜਿਸ ਵਿੱਚ ਉਹ ਇਹ ਗੱਲ ਕਹਿ ਰਿਹਾ ਸੀ ਕਿ ਅਸੀਂ ਜਿਹੜੀਆਂ ਦੋਵੇਂ ਮਾਤਰਾਵਾਂ ਨੇ ਇਹਨਾਂ ਦੋਨਾਂ ਦਾ ਹੀ ਉਚਾਰਨ ਕਰਨਾ ਹੈ। ਪਰ ਉਸ ਵੀਰ ਨੇ ਇਹ ਇੱਕ ਵਾਰੀ ਵੀ ਨਹੀਂ ਦੱਸਿਆ ਕਿ ਮਹਾਰਾਜ ਜੀ ਨੇ ਆਖਰ ਦੋ ਦੋ ਮਾਤਰਾਵਾਂ ਲਾਈਆਂ ਕਾਹਦੇ ਵਾਸਤੇ। ਉਹ ਕਹਿ ਰਿਹਾ ਸੀ ਵੀ ਦੋਵੇਂ ਉਚਾਰਨ ਕਰਨੀਆਂ ਨੇ, ਪਰ ਸਾਧ ਸੰਗਤ ਆਪਾਂ ਦੋ ਮਾਤਰਾਵਾਂ ਕਿਵੇਂ ਉਚਾਰਨ ਕਰ ਸਕਦੇ ਹਾਂ? ਮੰਨ ਲਓ ਸਾਡੇ ਸਾਹਮਣੇ ਤੋਹੀ ਸ਼ਬਦ ਹੈ, ਤੁਸੀਂ ਜਾਂ ਤਾਂ ਹੋੜੇ ਦਾ ਉਚਾਰਨ ਕਰਕੇ ਇਹਨੂੰ ਤੋਹੀ ਪੜੋਗੇ ਤੇ ਜਾਂ ਫਿਰ ਔਂਕੜ ਦਾ ਉਚਾਰਨ ਕਰਕੇ ਤੁਹੀ ਪੜੋਗੇ। ਸੁਹਾਗਣ ਸ਼ਬਦ ਹੈ, ਜਾਂ ਹੋੜੇ ਦਾ ਉਚਾਰਨ ਕਰਕੇ ਸੁਹਾਗਣ ਪੜੋਗੇ ਜਾਂ ਫਿਰ ਔਂਕੜ ਦਾ ਉਚਾਰਨ ਕਰਕੇ ਸੁਹਾਗਣ ਪੜੋਗੇ। ਮਾਤਰਾ ਇੱਕ ਹੀ ਉਚਾਰੀ ਜਾ ਸਕਦੀ ਹੈ, ਦੋ ਮਾਤਰਾਵਾਂ ਕਦੇ ਨਹੀਂ ਉਚਾਰਨ ਕੀਤੀਆਂ ਜਾ ਸਕਦੀਆਂ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਵਿੱਚ ਆਏ ਦੋ ਦੋ ਮਾਤਰਾਵਾਂ ਵਾਲੇ ਸ਼ਬਦਾਂ ਬਾਰੇ ਗੱਲਬਾਤ ਸਾਂਝੀ ਕਰਾਂਗੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਵਿੱਚ ਤੁਹਾਨੂੰ ਬਹੁਤ ਸਾਰੇ ਸ਼ਬਦ ਐਸੇ ਮਿਲਣਗੇ ਜਿਨ੍ਹਾਂ ਸ਼ਬਦਾਂ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਇੱਕ ਇੱਕ ਅੱਖਰ ਨੂੰ ਦੋ ਦੋ ਮਾਤਰਾਵਾਂ ਲਾਈਆਂ ਹੋਈਆਂ ਨੇ। ਭਾਵ ਕਿ ਸ਼ਬਦ ਦੇ ਥੱਲੇ ਔਂਕੜ ਵੀ ਲੱਗੀ ਹੋਈ ਹੈ ਤੇ ਉੱਪਰਲੇ ਪਾਸੇ ਸੱਚੇ ਪਾਤਸ਼ਾਹ ਜੀ ਨੇ ਹੋੜਾ ਲਗਾ ਕੇ ਵੀ ਲਿਖਿਆ ਹੋਇਆ ਹੈ, ਜਿਵੇਂ ਕਿ ਆਪ ਜੀ ਇੱਥੇ ਦਰਸ਼ਨ ਵੀ ਕਰ ਸਕਦੇ ਹੋ। ਸੁਹਾਗਣ ਸ਼ਬਦ ਹੈ, ਸੱਚੇ ਪਾਤਸ਼ਾਹ ਜੀ ਨੇ ਸੱਸੇ ਨੂੰ ਔਂਕੜ ਵੀ ਲਗਾਈ ਹੋਈ ਹੈ, ਉੱਪਰ ਹੋੜਾ ਵੀ ਲੱਗਾ ਹੋਇਆ ਹੈ। ਤੋਹੀ ਸ਼ਬਦ ਹੈ, ਤਤੇ ਥੱਲੇ ਔਂਕੜ ਵੀ ਲੱਗੀ ਹੈ, ਉੱਪਰ ਹੋੜਾ ਵੀ ਲੱਗਾ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਐਸੇ ਬਹੁਤ ਸਾਰੇ ਬਚਨ ਸਾਨੂੰ ਮਿਲਦੇ ਨੇ, ਪਰ ਕੀ ਕਦੇ ਅਸੀਂ ਸੋਚਿਆ ਹੈ ਕਿ ਸੱਚੇ ਪਾਤਸ਼ਾਹ ਜੀ ਨੇ ਦੋ ਦੋ ਮਾਤਰਾਵਾਂ ਇੱਕ ਇੱਕ ਅੱਖਰ ਨੂੰ ਕਿਉਂ ਲਗਾਈਆਂ ਹਨ? ਜੇ ਦੋ ਮਾਤਰਾਵਾਂ ਲੱਗੀਆਂ ਨੇ ਤੇ ਇਹਨਾਂ ਦੇ ਵਿੱਚੋਂ ਕਿਹੜੀ ਮਾਤਰਾ ਦਾ ਉਚਾਰਨ ਸਾਨੂੰ ਕਰਨਾ ਚਾਹੀਦਾ ਹੈ? ਸਾਧ ਸੰਗਤ, ਕੁਝ ਦਿਹਾੜੇ ਪਹਿਲਾਂ ਦਾਸ ਨੇ YouTube ਤੇ ਇੱਕ ਵੀਰ ਦੀ ਵੀਡੀਓ ਵੇਖੀ, ਜਿਸ ਵਿੱਚ ਉਹ ਇਹ ਗੱਲ ਕਹਿ ਰਿਹਾ ਸੀ ਕਿ ਅਸੀਂ ਜਿਹੜੀਆਂ ਦੋਵੇਂ ਮਾਤਰਾਵਾਂ ਨੇ ਇਹਨਾਂ ਦੋਨਾਂ ਦਾ ਹੀ ਉਚਾਰਨ ਕਰਨਾ ਹੈ। ਪਰ ਉਸ ਵੀਰ ਨੇ ਇਹ ਇੱਕ ਵਾਰੀ ਵੀ ਨਹੀਂ ਦੱਸਿਆ ਕਿ ਮਹਾਰਾਜ ਜੀ ਨੇ ਆਖਰ ਦੋ ਦੋ ਮਾਤਰਾਵਾਂ ਲਾਈਆਂ ਕਾਹਦੇ ਵਾਸਤੇ। ਉਹ ਕਹਿ ਰਿਹਾ ਸੀ ਵੀ ਦੋਵੇਂ ਉਚਾਰਨ ਕਰਨੀਆਂ ਨੇ, ਪਰ ਸਾਧ ਸੰਗਤ ਆਪਾਂ ਦੋ ਮਾਤਰਾਵਾਂ ਕਿਵੇਂ ਉਚਾਰਨ ਕਰ ਸਕਦੇ ਹਾਂ? ਮੰਨ ਲਓ ਸਾਡੇ ਸਾਹਮਣੇ ਤੋਹੀ ਸ਼ਬਦ ਹੈ, ਤੁਸੀਂ ਜਾਂ ਤਾਂ ਹੋੜੇ ਦਾ ਉਚਾਰਨ ਕਰਕੇ ਇਹਨੂੰ ਤੋਹੀ ਪੜੋਗੇ ਤੇ ਜਾਂ ਫਿਰ ਔਂਕੜ ਦਾ ਉਚਾਰਨ ਕਰਕੇ ਤੁਹੀ ਪੜੋਗੇ। ਸੁਹਾਗਣ ਸ਼ਬਦ ਹੈ, ਜਾਂ ਹੋੜੇ ਦਾ ਉਚਾਰਨ ਕਰਕੇ ਸੁਹਾਗਣ ਪੜੋਗੇ ਜਾਂ ਫਿਰ ਔਂਕੜ ਦਾ ਉਚਾਰਨ ਕਰਕੇ ਸੁਹਾਗਣ ਪੜੋਗੇ। ਮਾਤਰਾ ਇੱਕ ਹੀ ਉਚਾਰੀ ਜਾ ਸਕਦੀ ਹੈ, ਦੋ ਮਾਤਰਾਵਾਂ ਕਦੇ ਨਹੀਂ ਉਚਾਰਨ ਕੀਤੀਆਂ ਜਾ ਸਕਦੀਆਂ। ਆਓ ਆਪਾਂ ਥੋੜਾ ਜਿਹਾ ਸਮਝਣ ਦਾ ਯਤਨ ਕਰੀਏ। ਸਾਧ ਸੰਗਤ, ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਦਾਤਾ ਜੀ ਨੇ ਸਾਡੇ ਤੇ ਬਹੁਤ ਵੱਡੀ ਕਿਰਪਾ ਕੀਤੀ। ਮਹਾਰਾਜ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਸੰਪਾਦਨਾ ਕੀਤੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਲਿਖਾਇਆ ਤੇ ਬਾਣੀ ਦਾ ਪ੍ਰਕਾਸ਼ ਕਰਵਾਇਆ। ਗੁਰੂ ਅਰਜਨ ਸਾਹਿਬ ਦਾਤਾ ਜੀ ਨੇ ਸਾਨੂੰ ਹਮੇਸ਼ਾ ਲਈ ਗੁਰਬਾਣੀ ਦੇ ਨਾਲ ਜੋੜਨ ਵਾਸਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੀ ਲਿਖਾਈ ਕਰਵਾਈ। ਪੋਥੀਆਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਸੱਚੇ ਪਾਤਸ਼ਾਹ ਨੇ ਪਹਿਲੀ ਵਾਰੀ ਲਿਖਵਾਇਆ। ਜਦੋਂ ਬਾਣੀ ਦੀ ਸਤਿਗੁਰਾਂ ਨੇ ਸੰਪਾਦਨਾ ਕੀਤੀ, ਮਹਾਰਾਜ ਜੀ ਨੇ ਬੜੇ ਕਮਾਲ ਕਮਾਲ ਦੇ ਤਰੀਕੇ ਵਰਤੇ ਬਾਣੀ ਦੀ ਸੰਪਾਦਨਾ ਲਈ। ਸਾਡੇ ਸਾਰੇ ਭਰਮ ਭੁਲੇਖੇ ਦੂਰ ਕੀਤੇ ਗੁਰੂ ਅਰਜਨ ਸਾਹਿਬ ਨੇ। ਮਹਾਰਾਜ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੀ ਕਮਾਲ ਦੀ ਵਿਆਕਰਨ ਜਿਹੜੀ ਹੈ ਉਹ ਵਰਤੀ ਹੈ। ਉਹ ਬਾਣੀ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਫਿਰ ਸਾਨੂੰ ਉਸ ਵਿਆਕਰਨ ਦੀ ਸਮਝ ਪੈਂਦੀ ਹੈ। ਗੁਰੂ ਅਰਜਨ ਸਾਹਿਬ ਦਾਤਾ ਜੀ ਨੇ ਜਿਹੜੀ ਵਿਆਕਰਨ ਵਰਤੀ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ, ਉਸ ਵਿਆਕਰਨ ਦੇ ਵਿੱਚ ਇਹ ਸ਼ਬਦ ਵੀ ਸ਼ਾਮਲ ਨੇ ਜਿਹੜੇ ਦੋ ਦੋ ਮਾਤਰਾਵਾਂ ਵਾਲੇ ਸ਼ਬਦ ਨੇ। ਸਾਧ ਸੰਗਤ, ਜਿਹੜੇ ਵੀਰ ਭੈਣਾਂ, ਜਿਹੜੀਆਂ ਸੰਗਤਾਂ ਕਾਵਿ ਦੇ ਬਾਰੇ ਥੋੜਾ ਬਹੁਤਾ ਵੀ ਜਾਣਦੀਆਂ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਕਾਵਿ ਦੇ ਵਿੱਚ ਕਈ ਵਾਰੀ ਮਾਤਰਾ ਵਧਾਈ ਵੀ ਜਾਂਦੀ ਹੈ ਤੇ ਕਈ ਵਾਰੀ ਮਾਤਰਾ ਘਟਾਈ ਵੀ ਜਾਂਦੀ ਹੈ, ਤਾਂ ਕਿ ਸ਼ਬਦ ਦੇ ਜਿਹੜੇ ਵਜ਼ਨ ਨੇ, ਸ਼ਬਦ ਦਾ ਜਿਹੜਾ ਵਜ਼ਨ ਹੈ ਉਹਨੂੰ ਸਹੀ ਤਰੀਕੇ ਦੇ ਨਾਲ ਰੱਖਿਆ ਜਾ ਸਕੇ। ਸਾਧ ਸੰਗਤ, ਜਿਹੜਾ ਹੋੜਾ ਹੈ ਇਹਨੂੰ ਦੀਰਘ ਮਾਤਰਾ ਗਿਣਿਆ ਜਾਂਦਾ ਹੈ, ਭਾਵ ਕਿ ਵੱਡੀ ਮਾਤਰਾ, ਇਹਦਾ ਵਜ਼ਨ ਵੱਧ ਹੁੰਦਾ ਹੈ। ਜਿਹੜਾ ਔਂਕੜ ਹੈ ਇਹ ਲਘੂ ਮਾਤਰਾ ਹੈ, ਛੋਟੀ ਮਾਤਰਾ, ਇਹਦਾ ਵਜ਼ਨ ਥੋੜਾ ਹੁੰਦਾ ਹੈ। ਆਪਾਂ ਜਦੋਂ ਹੋੜਾ ਉਚਾਰਦੇ ਹਾਂ ਤੇ ਥੋੜਾ ਜਿਹਾ ਵੱਧ ਜ਼ੋਰ ਨਾਲ ਉਚਾਰਿਆ ਜਾਂਦਾ ਹੈ, ਜਦੋਂ ਔਂਕੜ ਉਚਾਰਦੇ ਹਾਂ ਉਹ ਹਲਕੀ ਉਚਾਰਨ ਕੀਤੀ ਜਾਂਦੀ ਹੈ। ਇਸ ਕਰਕੇ ਇਹ ਯਾਦ ਰੱਖੀਏ ਕਿ ਔਂਕੜ ਲਘੂ ਮਾਤਰਾ ਹੈ, ਛੋਟੀ ਮਾਤਰਾ, ਤੇ ਹੋੜਾ ਜਿਹੜਾ ਹੈ ਇਹ ਦੀਰਘ ਮਾਤਰਾ ਹੈ। ਮਹਾਰਾਜ ਧੰਨ ਗੁਰੂ ਅਰਜਨ ਸਾਹਿਬ ਦਾਤਾ ਜੀ ਨੇ ਕਈ ਥਾਵਾਂ ਤੇ ਵਜ਼ਨ ਵਧਾਇਆ ਹੈ ਸ਼ਬਦ ਦਾ, ਕਈ ਥਾਵਾਂ ਤੇ ਮਹਾਰਾਜ ਜੀ ਨੇ ਸ਼ਬਦ ਘਟਾਇਆ, ਸ਼ਬਦ ਦਾ ਵਜ਼ਨ ਉਹਨੂੰ ਘਟਾਇਆ ਹੈ। ਜਿਨ੍ਹਾਂ ਥਾਵਾਂ ਤੇ ਮਹਾਰਾਜ ਜੀ ਵਜ਼ਨ ਵਧਾਉਂਦੇ ਨੇ ਉਹਨਾਂ ਥਾਵਾਂ ਤੇ ਔਂਕੜ ਵਾਲੇ ਸ਼ਬਦ ਨੂੰ ਸਤਿਗੁਰੂ ਉੱਪਰ ਹੋੜਾ ਲਾ ਦਿੰਦੇ ਨੇ, ਤੇ ਜਿਨ੍ਹਾਂ ਥਾਵਾਂ ਤੇ ਸ਼ਬਦ ਦਾ ਵਜ਼ਨ ਘਟਾਇਆ ਜਾਂਦਾ ਹੈ ਉਥੇ ਹੋੜੇ ਵਾਲੇ ਸ਼ਬਦ ਦੇ ਥੱਲੇ ਔਂਕੜ ਲਗਾ ਦਿੱਤੀ ਜਾਂਦੀ ਹੈ। ਆਓ ਆਪਾਂ ਥੋੜਾ ਜਿਹਾ ਸੌਖਾ ਕਰਕੇ ਇਹਨੂੰ ਸਮਝੀਏ। ਮੰਨ ਲਓ ਜਿਵੇਂ ਸਾਡੇ ਸਾਹਮਣੇ ਇੱਥੇ ਸ਼ਬਦ ਆ ਗਿਆ ਜਵਾਨੀ। ਹੁਣ ਜਵਾਨੀ ਜਿਹੜਾ ਸ਼ਬਦ ਹੈ ਸਾਧ ਸੰਗਤ, ਜੱਜੇ ਦੇ ਉੱਪਰਲੇ ਪਾਸੇ ਹੋੜਾ ਵੀ ਲੱਗਾ ਹੋਇਆ ਹੈ ਤੇ ਜੱਜੇ ਦੇ ਥੱਲੇ ਔਂਕੜ ਵੀ ਲੱਗੀ ਹੋਈ ਹੈ। ਜਿਹੜਾ ਅਸਲ ਜਵਾਨੀ ਸ਼ਬਦ ਹੈ ਉਹ ਔਂਕੜ ਦੇ ਨਾਲ ਹੈ, ਭਾਵ ਕਿ ਜਵਾਨੀ ਸ਼ਬਦ ਜਦੋਂ ਸਹੀ ਚ ਲਿਖਿਆ ਜਾਏਗਾ, ਜੱਜੇ ਥੱਲੇ ਔਂਕੜ, ਐੜੇ ਨੂੰ ਕੰਨਾ, ਨੰਨੇ ਨੂੰ ਬਿਹਾਰੀ, ਜਵਾਨੀ ਇੰਜ ਲਿਖਿਆ ਜਾਂਦਾ ਹੈ। ਪਰ ਇੱਥੇ ਸੱਚੇ ਪਾਤਸ਼ਾਹ ਜੀ ਨੇ ਸ਼ਬਦ ਦੇ ਵਜ਼ਨ ਨੂੰ ਵਧਾਉਣ ਵਾਸਤੇ ਉੱਪਰਲੇ ਪਾਸੇ ਹੋੜਾ ਲਗਾ ਦਿੱਤਾ ਹੈ ਤੇ ਜਵਾਨੀ ਸ਼ਬਦ ਦੀ ਜਿਹੜੀ ਅਸਲ ਔਂਕੜ ਹੈ ਮਹਾਰਾਜ ਜੀ ਨੇ ਉਹ ਵੀ ਥੱਲੇ ਲੱਗੀ ਰਹਿਣ ਦਿੱਤੀ ਹੈ। ਜਿਹੜਾ ਸ਼ਬਦ ਦਾ ਅਸਲੀ ਸਰੂਪ ਹੈ ਗੁਰੂ ਸਾਹਿਬ ਨੇ ਉਹ ਵੀ ਕਾਇਮ ਰਹਿਣ ਦਿੱਤਾ ਹੈ ਸਾਨੂੰ ਦੱਸਣ ਵਾਸਤੇ, ਉੱਪਰਲੇ ਪਾਸੇ ਹੋੜਾ ਵੀ ਲਗਾ ਦਿੱਤਾ ਹੈ। ਅਸੀਂ ਮਾਤਰਾ ਕਿਹੜੀ ਦਾ ਉਚਾਰਨ ਕਰਾਂਗੇ? ਅਸੀਂ ਉਸ ਮਾਤਰਾ ਦਾ ਉਚਾਰਨ ਕਰਾਂਗੇ ਜਿਹੜੀ ਮਾਤਰਾ ਵਜ਼ਨ ਵਧਾਉਣ ਵਾਸਤੇ ਜਾਂ ਘਟਾਉਣ ਵਾਸਤੇ ਲਾਈ ਜਾਂਦੀ। ਹੁਣ ਇੱਥੇ ਮੰਨ ਲਓ ਅਸਲੀ ਮਾਤਰਾ ਹੈ ਔਂਕੜ, ਸਹੀ ਸ਼ਬਦ ਹੈ ਜਵਾਨੀ। ਮਹਾਰਾਜ ਜੀ ਨੇ ਇੱਥੇ ਵਜ਼ਨ ਵਧਾ ਦਿੱਤਾ ਹੈ, ਹੋੜਾ ਲਾ ਦਿੱਤਾ ਹੈ। ਜਦੋਂ ਆਪਾਂ ਸ਼ਬਦ ਦਾ ਉਚਾਰਨ ਕਰਾਂਗੇ, ਅਸੀਂ ਉਚਾਰਨ ਕਰਾਂਗੇ ਜਵਾਨੀ, ਔਂਕੜ ਦਾ ਉਚਾਰਨ ਨਹੀਂ ਹੋਏਗਾ, ਇੱਥੇ ਹੋੜੇ ਦਾ ਉਚਾਰਨ ਹੋਏਗਾ ਜਵਾਨੀ। ਇਸੇ ਤਰੀਕੇ ਦੇ ਨਾਲ ਉਹਦੇ ਤੋਂ ਅਗਲਾ ਸ਼ਬਦ ਹੈ ਤੋਹੀ। ਸਾਧ ਸੰਗਤ, ਇਹ ਅਸਲੀ ਸ਼ਬਦ ਹੈ ਔਂਕੜ ਦੇ ਨਾਲ ਤੁਹੀ, ਤੱਤੇ ਥੱਲੇ ਔਂਕੜ, ਹਾਹੇ ਨੂੰ ਬਿਹਾਰੀ, ਤੁਹੀ, ਇਹ ਸਹੀ ਸ਼ਬਦ ਹੈ। ਮਹਾਰਾਜ ਜੀ ਨੇ ਇੱਥੇ ਵੀ ਮਾਤਰਾ ਵਧਾ ਦਿੱਤੀ ਹੈ, ਵਜ਼ਨ ਵਧਾਇਆ ਹੈ, ਇਸ ਕਰਕੇ ਸੱਚੇ ਪਾਤਸ਼ਾਹ ਨੇ ਹੋੜਾ ਲਗਾ ਦਿੱਤਾ ਹੈ। ਆਪਾਂ ਜਦੋਂ ਉਚਾਰਨ ਕਰਾਂਗੇ, ਅਸੀਂ ਹੋੜੇ ਦੇ ਨਾਲ ਉਚਾਰਨ ਕਰਾਂਗੇ ਤੋਹੀ। ਇਸੇ ਕਰਕੇ ਆਪਾਂ ਜਦੋਂ ਸੋਹਲਾ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਕਰਦੇ ਹਾਂ ਤੇ ਉਹਦੇ ਵਿੱਚ ਮਹਾਰਾਜ ਜੀ ਦੇ ਬਚਨ ਵੀ ਆਉਂਦੇ, ਸੱਚੇ ਪਾਤਸ਼ਾਹ ਜੀ ਦੇ ਵਾਕ ਨੇ, ਸਹਿਸ ਤਵ ਨੈਣ ਨਨ ਨੈਣ ਹੈ ਤੋਹੇ ਕਉ, ਸਹਿਸ ਮੂਰਤ ਨਨਾ ਏਕ ਤੋਹੀ। ਉੱਥੇ ਹੋੜਾ ਵੀ ਲੱਗਾ, ਔਂਕੜ ਵੀ ਲੱਗੀ ਹੈ। ਅਸੀਂ ਔਂਕੜ ਨਹੀਂ ਉਚਾਰਨ ਕਰਾਂਗੇ, ਹੋੜੇ ਨਾਲ ਉਚਾਰਨ ਕਰਾਂਗੇ ਤੋਹੀ। ਹੁਣ ਇਹਦੇ ਤੋਂ ਅੱਗੇ ਤੁਸੀਂ ਅਗਲੇ ਦੋਵੇਂ ਸ਼ਬਦ ਵੇਖੋ। ਮਹਾਰਾਜ ਜੀ ਨੇ ਲਿਖਿਆ ਸੁਹਾਗਣ। ਸਾਧ ਸੰਗਤ, ਸੁਹਾਗਣ ਸ਼ਬਦ ਹੈ ਹੋੜੇ ਦੇ ਨਾਲ। ਸਹੀ ਦੇ ਵਿੱਚ ਸੁਹਾਗਣ ਸ਼ਬਦ ਹੋੜੇ ਦੇ ਨਾਲ ਹੈ, ਸੁਹਾਗਣ। ਇੱਥੇ ਸੱਚੇ ਪਾਤਸ਼ਾਹ ਜੀ ਨੇ ਮਾਤਰਾ ਨੂੰ ਛੋਟਾ ਕੀਤਾ ਹੈ, ਉਹਦੇ ਵਜ਼ਨ ਨੂੰ ਘਟਾ ਦਿੱਤਾ ਹੈ ਸੱਚੇ ਪਾਤਸ਼ਾਹ ਜੀ ਨੇ। ਇਸ ਕਾਰਨ ਕਰਕੇ ਜਦੋਂ ਇਹ ਸ਼ਬਦ ਨੂੰ ਦੋਵੇਂ ਮਾਤਰਾਵਾਂ ਲੱਗੀਆਂ ਹੋਣ ਤੇ ਉਸ ਵੇਲੇ ਅਸੀਂ ਕੀ ਕਰਨਾ ਹੈ? ਅਸੀਂ ਔਂਕੜ ਦੇ ਨਾਲ ਉਚਾਰਨ ਕਰਨਾ ਹੈ ਸੁਹਾਗਣ। ਸੁਹਾਗਣ ਨਹੀਂ ਪੜਨਾ, ਇੱਥੇ ਸੁਹਾਗਣ ਪੜਾਂਗੇ। ਇਸੇ ਤਰ੍ਹਾਂ ਅਗਲਾ ਸ਼ਬਦ ਗੋਬਿੰਦ। ਸਾਧ ਸੰਗਤ, ਗੋਬਿੰਦ ਜਿਹੜਾ ਸ਼ਬਦ ਹੈ, ਇਹ ਵੀ ਅਸਲ ਦੇ ਵਿੱਚ ਗੱਗੇ ਨੂੰ ਹੋੜੇ ਦੇ ਨਾਲ ਹੈ ਗੋਬਿੰਦ, ਪਰ ਇੱਥੇ ਮਹਾਰਾਜ ਜੀ ਨੇ ਮਾਤਰਾ ਘਟਾ ਦਿੱਤੀ ਹੈ। ਇਸ ਕਰਕੇ ਅਸੀਂ ਗੋਬਿੰਦ ਉਚਾਰਨ ਨਹੀਂ ਕਰਾਂਗੇ, ਅਸੀਂ ਉਚਾਰਨ ਕਰਾਂਗੇ ਗੋਬਿੰਦ, ਭਾਵ ਕਿ ਔਂਕੜ ਦੇ ਨਾਲ ਉਚਾਰਨ ਹੋਏਗਾ। ਸੋ ਇਸ ਕਾਰਨ ਕਰਕੇ ਦੋ ਮਾਤਰਾਵਾਂ ਵਾਲੇ ਜਿਹੜੇ ਸ਼ਬਦ ਨੇ, ਉਹਨਾਂ ਵਿੱਚ ਹਮੇਸ਼ਾ ਧਿਆਨ ਰੱਖਣਾ ਹੈ, ਜਿਹੜੀ ਮਾਤਰਾ ਵਜ਼ਨ ਵਧਾਉਣ ਜਾਂ ਘਟਾਉਣ ਵਾਸਤੇ ਲਾਈ ਜਾਂਦੀ ਹੈ, ਅਸੀਂ ਹਮੇਸ਼ਾ ਉਸ ਮਾਤਰਾ ਦਾ ਉਚਾਰਨ ਕਰਨਾ ਹੈ। ਸੋ ਉਮੀਦ ਹੈ ਆਪ ਜੀ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅੱਗੇ ਤੋਂ ਅੱਗੇ ਸੰਗਤਾਂ ਦੇ ਨਾਲ ਇਸ ਵੀਡੀਓ ਨੂੰ ਕਿਰਪਾ ਕਰਕੇ ਜਰੂਰ ਸ਼ੇਅਰ ਕਰੋ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਆਪ ਜੀ ਕਰ ਲਓ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਗੁਰਬਾਣੀ ਦੇ ਉਚਾਰਨ ਨਾਲ ਸੰਬੰਧਿਤ ਵੀਡੀਓਜ਼ ਲੈ ਕੇ ਆਪ ਜੀ ਦੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।